Waheguru ji ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਮੈਂ Gurdwara Sahib ਰੋਜ਼ ਆਉਂਦੀ ਹਾਂ ਅਤੇ ਅੱਜ ਇੱਥੇ ਕੰਮ ਚੱਲਦਾ ਹੈ ਔਰ ਮੈਂ ਚਾਹੁੰਦੀ ਹਾਂ ਕਿ ਤੁਹਾਨੂੰ ਦਿਖਾਵਾਂ ਮੈਂ ਕੀ ਕੰਮ ਚੱਲਦਾ ਹੈ। ਸੋ ਮੈਂ ਫਿਰ ਸੋਚਿਆ ਕਿ ਵਲੋਗ ਬਣਾ ਲਵਾਂ, ਤੁਹਾਨੂੰ ਪਤਾ ਹੋਵੇ ਕੀ ਕੰਮ ਚੱਲਦਾ। ਅਤੇ ਇਹ Gurdwara Sahib ਲੋਕਲ ਹੀ ਹੈ, ਥੋੜ੍ਹਾ ਟਾਈਮ ਲੱਗਦਾ ਔਰ ਇੱਥੇ ਕੰਮ ਚੱਲ ਰਿਹਾ। ਇਹ ਸਾਰਾ ਸਮਾਨ ਪਿਆ ਇੱਥੇ। ਸੋ ਇੱਧਰ ਇੱਥੇ ਮੈਂ ਰੋਜ਼ Gurdwara Sahib ਮੱਥਾ ਟੇਕਣ ਆਉਂਦੀ ਹਾਂ ਅਤੇ ਅੱਜ ਫਿਰ ਇੱਥੇ ਵਧੀਆ ਜਿਹਾ ਲੱਗ ਰਿਹਾ ਸੀ ਕਿ ਮੈਂ ਵਲੋਗ ਉਤਾਰ ਲਵਾਂ। ਸਾਰੀ ਡੈਕੋਰੇਸ਼ਨ ਇੱਧਰ ਕੀਤੀ ਹੋਈ ਹੈ ਕਿਉਂਕਿ ਇਹ ਪਾਲਕੀ ਸਾਹਿਬ ਆਪਣਾ ਉੱਪਰ ਟੰਗਣੀ ਹੈ। ਸੋ ਇੱਧਰ ਵੀ ਲਾਈਟਿੰਗ ਦਾ ਕੰਮ ਹੋ ਰਿਹਾ ਹੈ ਤੇ ਇੱਥੇ ਇਹ ਉਹ Gurdwara Sahib ਜਿੱਥੇ ਆਪਾਂ ਡੇਲੀ ਮੱਥਾ ਟੇਕ ਕੇ ਜਾਂਦੇ ਹਾਂ। ਕਦੇ ਐਦਾਂ ਹੁੰਦਾ ਕਿ ਨਹੀਂ ਆ ਹੁੰਦਾ। ਤੁਹਾਨੂੰ ਸਾਰਾ ਹਾਲ ਦਿਖਾ ਦਿੰਦੀ ਹਾਂ ਮੈਂ। ਇਲੈਕਟ੍ਰੀਸ਼ਨ ਦਾ ਕੰਮ ਚੱਲਦਾ ਹੈ। ਇਹ ਆਪਾਂ ਤੁਹਾਨੂੰ ਦਿਖਾ ਰਹੇ ਹਾਂ। ਦੇਖੋ, ਇਹਨਾਂ ਨੇ ਡੈਕੋਰੇਸ਼ਨ ਵਧੀਆ ਤਰ੍ਹਾਂ ਕੀਤੀ ਹੋਈ ਆ। ਸਾਰੇ ਆਪਣੇ ਇੱਥੇ ਪੰਜਾਬੀ ਵੀਰ ਬੱਚੇ ਸਾਰੇ ਇੱਥੇ ਕੰਮ ਕਰਦੇ ਆ, ਤੁਸੀਂ ਦੇਖ ਪਾ ਰਹੇ ਹੋ। ਹਰ ਇੱਕ ਚੀਜ਼ ਨੂੰ ਵਧੀਆ ਤਰ੍ਹਾਂ ਮੈਨੇਜ ਕਰਕੇ ਰੱਖਿਆ ਜਾਂਦਾ। ਜਿਉ ਤਿਉ ਪ੍ਰੇਮ ਖੇਲਣ ਕਾ ਚਾਓ, ਸਿਰ ਧਰ ਤਲੀ ਦਲੀ ਗਲੀ ਮੇਰੇ ਆਓ। ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਤੇ ਇਹਨਾਂ ਨੇ ਇਹ ਲੜੀਆਂ ਲਗਾਈਆਂ ਮੈਨੂੰ ਲੱਗਦਾ, ਤੇ ਆਪਾਂ ਤੁਹਾਨੂੰ ਸਾਰਾ ਦਿਖਾਵਾਂਗੇ ਕਿੱਦਾਂ ਕਰਕੇ। ਦੇਖਦੇ ਜਾਓ ਤੁਸੀਂ। ਇਹਦੀ ਸਵਿਚ ਉਧਰ ਲੱਗੀ ਹੋਈ ਮੈਨੂੰ ਲੱਗਦਾ।
ਇਹ ਲੜੀਆਂ ਲਗਾਈਆਂ, ਆਪਾਂ ਥੋੜਾ ਕੋਲ ਜਾ ਕੇ ਦਿਖਾ ਦਿੰਦੇ ਆ। ਤੇ ਇੱਕ ਆ ਰਹਿ ਗਈ ਹੈ। ਇੱਧਰ ਕੀਰਤਨ ਹੁੰਦਾ, ਗੁਰਦੁਆਰਾ ਅੰਮ੍ਰਿਤ ਪ੍ਰਕਾਸ਼ Gurdwara Sahib ਦਾ ਨਾਮ ਆ। ਸੋ ਕਿਸੇ ਦਿਨ ਮੈਂ ਸਮਾਪਤੀ ਦੇ ਟਾਈਮ ਆਉਂਗੀ, ਡੇਲੀ ਸਮਾਪਤੀ ਹੁੰਦੀ ਆ, ਤੁਹਾਨੂੰ ਸਾਰੀ ਸਮਾਪਤੀ ਵੀ Gurdwara Sahib ਦੀ ਦਿਖਾਵਾਂਗੇ। ਇਹ ਇਹ ਜਿਹੜੀਆਂ ਲੜੀਆਂ ਨਾ, ਇਹ ਇਹ ਲਗਾ ਰਹੇ ਨੇ ਇੱਥੇ, ਪੂਰਾ ਕਵਰ ਕੀਤਾ ਹੋਇਆ ਜਿੱਥੇ ਪਾਠ ਹੁੰਦਾ। ਹਲੇ ਸੈਟਿੰਗ ਨਹੀਂ ਹੋ ਪਾ ਰਹੀ ਹੈ ਚੰਗੀ ਤਰ੍ਹਾਂ। ਆਪਾਂ ਨੇ ਵੀ ਸੈਟਿੰਗ ਕਰਵਾ ਕੇ ਜਾਣਾ, ਇੱਦਾਂ ਜਾਣਾ ਨਹੀਂ ਹੈਗਾ। ਓਹੋ, ਹੋਈ ਨਹੀਂ ਹੈਗੀ ਵਧੀਆ ਤਰ੍ਹਾਂ। ਐਨੇ ਤੁਸੀਂ ਇੱਧਰ ਦੇਖ ਲਓ, ਮੈਟ ਦੇਖੋ ਕਿੰਨੇ ਸੋਹਣੇ, ਬਹੁਤ ਸੋਹਣੇ ਲੱਗਦੇ ਆ ਵਿਛੇ ਹੋਏ। ਔਰ ਇਹ ਆਪਣਾ ਡੈਕੋਰੇਸ਼ਨ ਦਾ ਸਮਾਨ ਪਿਆ ਜਿਹੜਾ ਉੱਥੇ ਰੱਖਿਆ ਹੋਇਆ ਸੀ ਸਾਹਮਣੇ, ਕਿਉਂਕਿ ਉੱਥੇ ਕੰਮ ਚੱਲਦਾ ਤਾਂ ਕਰਕੇ ਇੱਧਰਲੀ ਸਾਈਡ ਰੱਖਿਆ ਹੋਇਆ। ਇੱਥੇ ਕੀਰਤਨ ਹੁੰਦਾ। ਵਾਹਿਗੁਰੂ ਪਰਮਾਤਮਾ ਗੁਰੂ ਦਾ ਲੰਗਰ ਤੇਰਾਂ ਤੇਰਾਂ ਬਾਬਾ ਨਾਨਕ ਦਾ। ਇੱਥੇ ਹਰ ਪਾਸੇ Gurdwara Sahib ਤੇ ਬਹੁਤ ਬੱਚੇ ਇੱਥੇ ਆ ਕੇ ਲੰਗਰ ਛਕ ਕੇ ਜਾਂਦੇ ਆ, ਬਹੁਤ ਸੇਵਾ ਵੀ ਕਰਦੇ ਆ ਲੋਕ, ਬਹੁਤ ਚੜ੍ਹਾਵਾ ਵੀ ਚੜ੍ਹਦਾ ਏ। ਤੇ ਇਹ ਤਾਂ ਆਪਾਂ ਨੇ ਪੂਰਾ ਸੈਟਿੰਗ ਹੁੰਦੀ ਹੋਈ ਦੇਖਣੀ ਆ ਤੇ ਪ੍ਰੋਪਰ ਤੁਹਾਨੂੰ ਵੀ ਮੈਂ ਦਿਖਾਉਂਗੀ। ਇਹ ਮੈਨੂੰ ਲੱਗਦਾ, ਇਹ ਦੇਖੋ ਹੁਣ ਉੱਪਰ ਬਟਨ ਹੀ ਲੱਗਿਆ ਹੋਇਆ ਉੱਪਰ। ਕੀਰਤਨ ਵੀ ਹੋ ਰਿਹਾ ਏ, ਬਹੁਤ ਸੋਹਣਾ ਕੀਰਤਨ ਹੋ ਰਿਹਾ ਹੈ। ਝੂਮਰ ਵੀ ਦਿਖਾ ਦਿੰਦੇ, ਨਹੀਂ ਝੂਮਰ ਤੁਹਾਨੂੰ ਫੇਰ ਦਿਖਾਣੀ ਆ, ਪਹਿਲਾਂ ਮੈਂ ਤੁਹਾਨੂੰ ਦਿਖਾ ਦੇਵਾਂ ਕਿ ਉੱਪਰ ਕਿੰਨਾ ਜਾ ਕੇ ਕਿੱਦਾਂ ਸੋਹਣਾ ਲੱਗਦਾ ਮੈਰੂਨ ਕਲਰ ਦਾ। ਨਹੀਂ ਸਿੱਧਾ ਨਹੀਂ ਹੈਗਾ ਹਲੇ ਭਰਾਵੋ, ਹਾਂ ਕਿਸੇ ਹਾਂ ਹੁਣ ਸਿੱਧਾ ਏ।
ਤੇ ਹੁਣ ਸਮਾਪਤੀ ਹੋ ਕੇ ਹਟੀ ਆ। ਸਮਾਪਤੀ ਤੋਂ ਬਾਅਦ ਇਹ ਜੋ ਵੀ ਕੰਮ ਕਰਨਾ ਹੁੰਦਾ ਤਾਂ ਉਹ ਰਾਤ ਨੂੰ ਹੀ ਕਰਦੇ ਆ। ਹੁਣ ਦੇਖੋ ਜੀ ਕਿੰਨਾ ਸੋਹਣਾ ਦ੍ਰਿਸ਼ Gurdwara Sahib ਅੰਮ੍ਰਿਤ ਪ੍ਰਕਾਸ਼ ਡੈਲਟਾ 'ਚ Gurdwara Sahib ਹੈ ਇਹ। ਤੇ ਹੁਣ ਚੰਗੀ ਤਰ੍ਹਾਂ ਸਾਰਾ ਉੱਪਰ ਸੈਟਿੰਗ ਹੋ ਚੁੱਕੀ ਹੈ ਔਰ ਇੱਧਰ ਆਪਣਾ ਸਾਰਾ ਸੋ ਸੇਵਾਦਾਰ ਸੇਵਾ ਵੀ ਲੱਗੇ ਹੋਏ ਕਰਨ। ਸਾਰੀ ਸੈਟਿੰਗ ਇਹਨਾਂ ਨੇ ਕਰ ਦੇਣੀ ਆ। ਹਾਂ ਦੇਖੋ ਸਾਰਾ ਸੈਟਿੰਗ। ਹੁਣ ਤੁਹਾਨੂੰ ਝੂਮਰ ਦਿਖਾ ਦਿੰਦੀ ਆ। ਉਹ ਛੋਟਾ ਝੂਮਰ, ਕਿੰਨਾ ਪਿਆਰਾ ਝੂਮਰ ਦੇਖੋ ਜੀ। ਹੋਰ ਇਹਨਾਂ ਨੇ ਪਤਾ ਨਹੀਂ ਕੀ ਕਰਨਾ, ਤੇ ਇਹ ਵੀ ਦੇਖ ਲੈਂਦੇ ਹਾਂ ਆਪਾਂ ਕੀ ਕਰਦੇ ਆ। ਆਪਾਂ ਪ੍ਰੋਪਰ ਪੂਰਾ ਦੇਖ ਕੇ ਜਾਵਾਂਗੇ, ਵਿਹਲਾ ਟਾਈਮ ਹੈ ਇਸ ਟਾਈਮ। ਤੇ ਇੱਥੇ ਪਤਾ ਨਹੀਂ ਇਹਨਾਂ ਨੇ ਹੁਣ ਕੀ ਕਰਨਾ ਹੈ। ਚਾਦਰਾਂ ਚੱਕਣ ਲੱਗੇ ਹੋਏ ਆ। ਹਾਂ, ਮੈਨੂੰ ਲੱਗਦਾ ਚੱਦਰ ਬਦਲਣੀ ਹੋਣੀ ਆ। ਹਾਂ ਠੀਕ ਆ, ਇਹ ਉਹ ਹੁਣ ਸਮਝ ਆ ਗਿਆ ਮੈਨੂੰ ਕਿਸ ਤਰ੍ਹਾਂ ਹਰਿਮੰਦਰ ਸਾਹਿਬ 'ਚ ਤਾਂ ਡੇਲੀ ਹੈ ਨਾ ਸਾਰਾ ਚੇਂਜ ਕਰਦੇ ਆ। ਇੱਥੇ ਮੈਨੂੰ ਲੱਗਦਾ ਡੇਲੀ ਨਹੀਂ ਕਰਦੇ ਹੈਗੇ, ਚੰਗੀ ਤਰ੍ਹਾਂ ਨਹੀਂ ਪਤਾ ਮੈਨੂੰ, ਹਫ਼ਤੇ ਬਾਅਦ ਜਾਂ ਫਿਰ ਮਹੀਨੇ ਬਾਅਦ, ਇਹ ਨਹੀਂ ਮੈਨੂੰ ਪਤਾ ਹੈਗਾ ਵੀ ਕਿੰਨੇ ਚਿਰਾਂ ਬਾਅਦ ਕਰਦੇ ਆ। ਇਹ ਕਿੰਨੇ ਚਿਰਾਂ ਬਾਅਦ ਚੇਂਜ ਕਰਦੇ ਆਪਣਾ ਸਾਰਾ?
ਹਰ ਵੀਕ ਹੀ ਕਰਦੇ ਆ ਜੀ।
ਹਰ ਵੀਕ?
ਹਾਂਜੀ, ਵੀਰਵਾਰ ਦੀ ਵੀਰਵਾਰ।
ਓਕੇ ਓਕੇ ਠੀਕ।
ਅਗਲੀ ਵਾਰ ਵੀ।
ਮੈਂ ਪੁੱਛ ਲਿਆ ਵੀਰ ਨੂੰ ਤੇ ਇਹ ਕਹਿੰਦੇ ਆ ਕਿ ਹਰ ਵੀਕ ਵੀਰਵਾਰ ਨੂੰ ਇਹ ਚੇਂਜ ਕਰਦੇ ਆ। ਮੈਂ ਕਿਹਾ ਸੀ ਨਾ ਜਾਂ ਮਹੀਨੇ ਬਾਅਦ ਜਾਂ ਵੀਕ ਬਾਅਦ। ਸਾਰਾ ਹੁਣ ਚੇਂਜ ਹੋ ਰਿਹਾ। ਆਪਣੇ ਵੀ Gurdwara Sahib 'ਚ ਸ਼ਾਇਦ ਉੱਥੇ ਰੋਜ਼ ਨਹੀਂ ਹੁੰਦਾ, ਹਰਿਮੰਦਰ ਸਾਹਿਬ 'ਚ ਤਾਂ ਡੇਲੀ ਦੇਖੋ ਸਾਰਾ ਹੁੰਦਾ ਤੇ ਸਾਰਾ ਉੱਪਰ ਚੇਂਜ ਕੀਤਾ ਹੋਣਾ। ਔਰ ਮੈਨੂੰ ਵਧੀਆ ਲੱਗਿਆ ਕਿ ਮੈਂ ਇਹ ਵਲੌਗ ਵੀ ਤੁਹਾਡੇ ਨਾਲ ਸ਼ੇਅਰ ਕੀਤਾ। ਕਿੰਨਾ ਸੋਹਣਾ ਲੱਗ ਰਿਹਾ, ਸੇਵਾ ਕਰਦੇ ਹਨ ਸਾਰੇ ਬੱਚੇ ਔਰ ਵੀਰ ਹੋਣੀ। ਤੇ ਇੱਧਰ ਵੀ ਆਪਣਾ ਇਲੈਕਟ੍ਰੀਸ਼ਨ ਦਾ ਕੰਮ ਚੱਲਦਾ, ਇੱਧਰ ਵੀ ਆਪਣਾ ਪੂਰਾ।
ਤੇ ਵੀ ਇਹਨਾਂ ਨੇ ਬਹੁਤ ਚੰਗੀ ਤਰ੍ਹਾਂ ਬੈਡ ਜਿਹੜੀ ਚੱਦਰ ਆ ਆਪਣਾ GuruGranthSahib ਦੇ ਜਿਹੜੀ ਨੀਚੇ ਵਿਛਾਈ ਜਾਂਦੀ ਆ ਦੋਸਤੋ, ਇਹ ਨਵੀਂ ਵਿਛਾਤੀ ਆ ਤੇ ਐਨ ਚੰਗੀ ਤਰ੍ਹਾਂ ਫਿੱਟ ਕਰ ਦਿੱਤੀ ਗਈ ਆ। ਸੋ ਤੁਸੀਂ ਦੇਖ ਪਾ ਰਹੇ ਹੋ ਗੁਰਦੁਆਰਾ ਅੰਮ੍ਰਿਤ ਪ੍ਰਕਾਸ਼। ਤੇ ਹੁਣ ਹੋਰ ਇੱਧਰ ਚਾਦਰਾਂ ਪਈਆਂ, ਦੇਖੋ ਇਹਦੇ 'ਚ ਚਾਦਰਾਂ ਪਈਆਂ ਤੇ ਹੁਣ ਹਲੇ ਹੋਰ ਚਾਦਰ ਵਿਛਣੀ ਆ। ਦੇਖਦੇ ਹਾਂ ਆਪਾਂ ਕੀ ਹੁੰਦਾ ਇੱਥੇ, ਸਾਰਾ ਆਪਾਂ ਦੇਖ ਕੇ ਜਾਵਾਂਗੇ ਅੱਜ। ਪ੍ਰੋਪਰ ਵਲੌਗ ਆਪਾਂ ਨੇ ਪੂਰਾ ਕਰਨਾ ਹੈ।